ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੰਮ੍ਰਿਤਸਰ ਤੋਂ ਕਟਰਾ ਨੂੰ ਜਾਣ ਵਾਲੀ ਟ੍ਰੇਨ ਸ਼ੁਰੂ ਹੋਣ ਨਾਲ ਅੰਮ੍ਰਿਤਸਰ ਨਿਵਾਸੀਆਂ ਨੂੰ ਫਾਇਦਾ ਹੋਵੇਗਾ। ਫਾਸਟਵੇ ਨਿਊਜ਼ ਟੀਮ ਨੇ ਜਦੋਂ ਪੁੱਛਿਆ ਕਿ ਟ੍ਰੇਨ ਵਾਇਆ ਜਲੰਧਰ ਕਿਉਂ ਚਲਾਈ ਗਈ ਹੈ, ਤਾਂ ਉਹਨਾਂ ਨੇ ਆਖਿਆ ਕਿ ਇਸ ਬਾਰੇ ਉਹ ਗੱਲ ਕਰਨਗੇ ਅਤੇ ਟ੍ਰੇਨ ਨੂੰ ਸਿੱਧਾ ਪਠਾਨਕੋਟ ਦੇ ਰਸਤੇ ਹੀ ਸ਼ੁਰੂ ਕੀਤਾ ਜਾਵੇਗਾ। ਉਹਨਾਂ ਨੇ ਆਖਿਆ ਕਿ ਲੋਕਾਂ ਨੂੰ ਦੋ ਘੰਟੇ ਸਫ਼ਰ ਵੱਧ ਨਹੀਂ ਕਰਨ ਦਿੱਤਾ ਜਾਵੇਗਾ। ਗੱਲਬਾਤ ਕਰਦਿਆਂ ਹੋਰ ਕੀ ਆਖਿਆ ਸਾਂਸਦ ਗੁਰਜੀਤ ਸਿੰਘ ਔਜਲਾ ਨੇ, ਦੇਖੋ ਫਾਸਟਵੇ ਦੀ ਖਾਸ ਰਿਪੋਰਟ।
ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਜੀ ਸਾਡੇ ਨਾਲ ਮੌਜੂਦ ਹਨ ਅਤੇ ਬੰਦੇ ਭਾਰਤ ਟ੍ਰੇਨ ਵੀ ਸ਼ੁਰੂ ਹੋ ਚੁੱਕੀ ਹੈ। ਗੱਲਬਾਤ ਕਰਦੇ ਹਾਂ ਔਜਲਾ ਸਾਹਿਬ ਜੀ। ਔਜਲਾ ਔਜਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਟ੍ਰੇਨ ਸ਼ੁਰੂ ਹੋਈ ਹੈ ਬੰਦੇ ਭਾਰਤ, ਕਟਰਾ ਨੂੰ ਜੋੜਨ ਜਾ ਰਹੀ, ਦੋ ਧਾਰਮਿਕ ਸਥਾਨਾਂ ਨੂੰ ਆਪਸ ਵਿੱਚ ਜੋੜਨ ਜਾ ਰਹੀ, ਕੀ ਕਹਿਣਾ ਚਾਹੁੰਦੇ ਪਹਿਲੇ ਤਾਂ?
ਦੇਖੋ, ਸਾਡੀ ਬੜੀ ਵੱਡੀ ਡਿਮਾਂਡ ਸੀ ਮੇਰੀ ਕਿ ਅੰਮ੍ਰਿਤਸਰ ਇੱਕ ਰਿਲੀਜੀਅਸ ਸਰਕਟ ਬਣਦਾ, ਦਿੱਲੀ ਅੰਮ੍ਰਿਤਸਰ ਕਟੜਾ। ਜਿਹਨੇ ਦਿੱਲੀਓਂ ਜਾਣਾ ਉਹਨੇ ਅੰਮ੍ਰਿਤਸਰ ਵੀ, ਉਹਨਾਂ ਨੇ ਕਟੜੇ ਵੀ ਜਾਣਾ, ਤੇ ਜਿਹੜੇ ਕਟੜੇ ਜਾਣਾ ਉਹਨੇ ਅੰਮ੍ਰਿਤਸਰ ਵੀ ਆਉਣਾ। ਕਿ ਬੰਦੇ ਭਾਰਤ ਟ੍ਰੇਨ ਇੱਕ ਦਿੱਤੀ ਜਾਵੇ, ਇੱਕ ਐਕਸਪ੍ਰੈਸ ਟ੍ਰੇਨ ਦਿੱਤੀ ਜਾਵੇ ਜਿਹੜੀ ਦਿੱਲੀ ਅੰਮ੍ਰਿਤਸਰ ਕਟੜਾ ਹੋਵੇ। ਸੋ ਸਾਨੂੰ ਪਿਛਲੇ ਸਮੇਂ ਦੇ ਵਿੱਚ ਦਿੱਲੀ ਅੰਮ੍ਰਿਤਸਰ ਬੰਦੇ ਭਾਰਤ ਮਿਲ ਗਈ, ਇਹ ਪੈਂਡਿੰਗ ਸੀ, ਇਹ ਸਾਨੂੰ ਹੁਣ ਮਿਲੀ ਹੈ। ਅੰਮ੍ਰਿਤਸਰ ਤੋਂ ਲੈ ਕੇ ਕਟੜਾ ਤੱਕ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਵਾਸਤੇ ਜਿਹੜੇ ਲੋਕ ਜਾਣਾ ਚਾਹੁੰਦੇ ਆ, ਤੇ ਉਹਨਾਂ ਦੀ ਸਹੂਲਤ ਵਾਸਤੇ ਇੱਕ ਅਸੀਂ ਕੋਸ਼ਿਸ਼ ਕੀਤੀ ਹੈ। ਸੋ ਅੱਜ ਇਹ ਸਾਡੀ ਜਿਹੜੀ ਡਿਮਾਂਡ ਸੀ ਪੂਰੀ ਹੋਈ ਹੈ। ਮੈਂ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਜਿਹੜੀ ਉਹ ਸਾਡੇ ਲਈ ਉਹਨਾਂ ਨੇ ਕਿਹਾ, ਉਹ ਅਸੀਂ ਕੋਸ਼ਿਸ਼ ਕੀਤੀ, ਮੇਰੇ 'ਤੇ ਵਿਸ਼ਵਾਸ ਕੀਤਾ। ਮੈਂ ਹਮੇਸ਼ਾ ਹੀ ਇਹ ਸ਼ਹਿਰ ਲਈ ਅਸੀਂ ਤਤਪਰ ਹੈ, ਇਹ ਸ਼ਹਿਰ ਦੀ ਅਸੀਂ ਲੜਾਈ ਹਰ ਮੁੱਦੇ 'ਤੇ ਅਸੀਂ ਲੜਦੇ ਹਾਂ। ਅੱਜ ਰੇਲਵੇ 'ਚ ਬਹੁਤ ਵੱਡਾ ਇੱਕ ਜਿਹੜਾ ਦੋ ਬੰਦੇ ਭਾਰਤ ਆਉਣਾ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਅਸੀਂ ਬਾਰਡਰ 'ਤੇ ਹਾਂ, ਕੋਈ ਬਹੁਤ ਵੱਡਾ ਲੰਮਾ ਤੁਹਾਨੂੰ ਪਤਾ ਹੈ ਕਿ ਬਾਰਡਰ ਸਟੇਟ ਹੋਣ ਕਰਕੇ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਅੱਜ ਉਹ ਜਿਹੜੀ ਚੀਜ਼ ਹੈ ਸਾਡੀ ਅੱਜ ਇੱਥੋਂ ਗੁਰੂ ਨਗਰੀ ਤੋਂ ਇਹ ਚੀਜ਼ ਪੂਰੀ ਹੋਈ ਹੈ ਕਿ ਜਿਹੜੇ ਬਾਹਰੋਂ ਟੂਰਿਸਟ ਵੀ ਆਉਣਗੇ, ਅੰਤਰਰਾਸ਼ਟਰੀ ਏਅਰਪੋਰਟ ਹੋਣ ਕਰਕੇ ਉਹਨਾਂ ਨੂੰ ਇੱਕ ਸਹੂਲਤ ਮਿਲੇਗੀ, ਕਿਉਂਕਿ ਹਰ ਤਰ੍ਹਾਂ ਦਾ ਟੂਰਿਸਟ ਆਉਂਦਾ। ਤੇ
ਗੱਲ ਕਰੀਏ ਗੱਲ ਕਰੀਏ ਵਪਾਰੀਆਂ ਦੀ, ਕਿਉਂਕਿ ਜੰਮੂ ਕਸ਼ਮੀਰ ਤੋਂ ਵਪਾਰੀ ਵੀ ਅੰਮ੍ਰਿਤਸਰ ਨੂੰ ਆਉਂਦੇ ਆ ਤੇ ਅੰਮ੍ਰਿਤਸਰ ਤੋਂ ਵੀ ਉੱਧਰ ਜਾਂਦੇ ਆ, ਤੇ ਨਾਲੇ ਇੱਕ ਤਾਂ ਆਪਣੇ ਧਾਰਮਿਕ ਸਥਾਨ, ਦੋ ਧਾਰਮਿਕ ਸਥਾਨ ਆਪਸ 'ਚ ਜੁੜਨ ਜਾ ਰਹੇ, ਉਹਦੇ ਬਾਰੇ ਵੀ ਦੱਸ ਦਿਓ ਜਰਾ।
ਬਿਲਕੁਲ ਬਿਲਕੁਲ, ਉਹ ਵੀ ਉਹਨਾਂ ਲਈ ਵੀ ਵਾਧੇ ਦੀ ਗੱਲ ਹੈ, ਸਾਡੇ ਲਈ ਵੀ ਆ, ਉਹਨਾਂ ਵਾਸਤੇ ਵੀ ਆ।
ਗੱਲ ਕੀਤੀ ਜਾਵੇ ਵੀ ਗੱਲ ਤੁਸੀਂ ਸ਼ਹਿਰ ਵਾਸੀਆਂ ਨਾਲ ਗੱਲ ਕੀਤੀ, ਕਈ ਲੋਕਾਂ ਨੇ ਕਿਹਾ ਵੀ ਜਿਹੜੀ ਟ੍ਰੇਨ ਸ਼ੁਰੂ ਕੀਤੀ ਚੰਗੀ ਗੱਲ ਆ, ਪਰ ਵਾਇਆ ਜਲੰਧਰ ਕੈਂਟ ਤੋਂ ਹੋ ਕੇ ਕਿਉਂ?
ਉਹ ਗੱਲ ਦੇਖੋ, ਉਹ ਉਹ ਅਸੀਂ ਅਸੀਂ ਦੁਬਾਰਾ ਇਹਨੂੰ ਚੇਂਜ ਕਰਾਵਾਂਗੇ, ਅਸੀਂ ਇਹਨੂੰ ਅੰਮ੍ਰਿਤਸਰ ਤੋਂ ਸਿੱਧਾ ਪਠਾਨਕੋਟ ਕਰਾਵਾਂਗੇ। ਮੇਰੀ ਆਲਰੇਡੀ ਗੱਲ ਹੋ ਚੁੱਕੀ ਕਿ ਜਿਹੜੀ ਦਿੱਲੀ ਕਟੜਾ ਡਾਇਰੈਕਟ ਜਾ ਰਹੀ ਹੈ ਬੰਦੇ ਭਾਰਤ, ਉਹਨੂੰ ਉਹਨੂੰ ਸਟਾਪੇਜ ਜਲੰਧਰ ਦੇ ਦਿੱਤਾ ਜਾਏ। ਸਾਨੂੰ ਇਹ ਡਾਇਰੈਕਟ ਇੱਥੋਂ ਦਿੱਤੀ, ਕੋਈ ਇਹਦਾ ਫਾਇਦਾ ਨਹੀਂ ਹੈ ਇੱਦਾਂ। ਜਿਹੜੇ ਬੰਦੇ ਨੇ ਕਟੜੇ ਜਾਣਾ ਹੈ ਉਹਨੂੰ ਦੋ ਘੰਟੇ ਦਾ ਐਕਸਟਰਾ ਸਫ਼ਰ ਪੈ ਰਿਹਾ। ਉਹਨੂੰ ਇਹ ਇਹ ਟ੍ਰੇਨ ਦਾ ਮਤਲਬ ਕੀ, ਇੱਕ ਤਾਂ ਲਗਜ਼ਰੀ, ਦੂਜਾ ਸਮੇਂ ਦੀ ਬੱਚਤ। ਅਤੇ ਜੇ ਸਮੇਂ ਦੀ ਬੱਚਤ ਨਾ ਹੋਈ ਫਿਰ ਲਗਜ਼ਰੀ 'ਤੇ ਉਹ ਘਰ ਗੱਡੀ ਖੜ੍ਹੀ, ਗੱਡੀ 'ਤੇ ਚਲੇ ਜਾਊਗਾ। ਸੋ ਉਹਦਾ ਉਹ ਉਹ ਅਸੀਂ ਆਉਣ ਵਾਲੇ ਦਿਨਾਂ 'ਚ ਇਹਨੂੰ ਕਰੈਕਟ ਕਰਾਵਾਂਗੇ।
ਲੱਗਦਾ ਨਹੀਂ ਕਿਤੇ ਟਰਾਂਸਪੋਰਟ ਮਾਫੀਆ ਨੂੰ ਫਾਇਦਾ ਦਿੱਤਾ ਜਾ ਰਿਹਾ, ਕਿਉਂਕਿ ਟ੍ਰੇਨ ਨੂੰ ਸਫ਼ਰ ਹੀ ਨਹੀਂ ਹੋਣ ਦਿੱਤਾ ਜਾ ਰਿਹਾ ਚੱਲਣ ਤੋਂ ਪਹਿਲਾਂ ਹੀ ਵੀ ਕਿਉਂਕਿ
ਦੇਖੋ, ਮੈਂ ਅੱਜ ਮੈਂ ਇਹਦੇ 'ਤੇ ਕੋਈ ਗੱਲ ਨਹੀਂ ਕਰ ਸਕਦਾ ਐਵੇਂ, ਇਹ 'ਤੇ ਕੁਐਸਚਨ ਮਾਰਕ ਦਾ ਪੰਜਾਹ ਗੱਲਾਂ ਕਰ ਦੋ, ਉਹ ਵੀ ਜੇ ਹੋਏਗਾ ਤਾਂ ਉੱਤੇ ਵੀ ਲੜਾਈ ਲੜਾਂਗੇ, ਇਹ ਨਹੀਂ ਹੋ ਸਕਦਾ।
ਜੀ, ਧੰਨਵਾਦ ਜੀ। ਬਿਲਕੁਲ, ਸਾਂਸਦ ਗੁਰਜੀਤ ਸਿੰਘ ਔਜਲਾ ਜੀ ਸਾਡੇ ਨਾਲ ਮੌਜੂਦ ਸਨ। ਗੱਲਬਾਤ ਕਰਦੇ ਹੋਏ ਉਹਨਾਂ ਨੇ ਆਖਿਆ ਕਿ ਵਧੀਆ ਗੱਲ ਹੈ ਕਿ ਅੰਮ੍ਰਿਤਸਰ ਨੂੰ ਦੋ ਬੰਦੇ ਭਾਰਤ ਮਿਲ ਚੁੱਕੇ ਆ ਅਤੇ ਉਹਨਾਂ ਨੇ ਜਿਹੜੀ ਇੱਕ ਗੱਲ ਕੀਤੀ ਕਿ ਜਿਹੜਾ ਐਕਸਟਰਾ ਦੋ ਘੰਟੇ ਲੋਕਾਂ ਨੂੰ ਸਫ਼ਰ ਕਰਨਾ ਚਾਹੀਦਾ, ਉਹਦੀ ਉਹ ਲੜਾਈ ਆਉਣ ਵਾਲੇ ਸਮੇਂ ਵਿੱਚ ਲੜਨਗੇ ਅਤੇ ਸਿੱਧੀ ਟ੍ਰੇਨ ਜਿਹੜੀ ਵਾਇਆ ਪਠਾਨਕੋਟ ਤੋਂ ਕਟਰੇ ਨੂੰ ਜਾਵੇਗੀ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਨਾਲ ਰਕੇਸ਼ ਕੁਮਾਰ।